ਮਾਝੇ ਦੀ ਸਿਆਸਤ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮਾਝੇ ਦੇ ਵਿੱਚ ਵੱਡੀ ਸਿਆਸੀ ਤਬਦੀਲੀ ਹੋਣ ਜਾ ਰਹੀ ਹੈ। ਵੱਡੀ ਸਿਆਸਤ ਜਿਹੜੀ ਹੈਗੀ ਹੈ ਮਾਝੇ ਦੇ ਵਿੱਚ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਪੂਰੇ ਤਰੀਕੇ ਦੇ ਨਾਲ ਮਾਝੇ ਦੀ ਸਿਆਸਤ ਬਦਲ ਸਕਦੀ ਹੈ। ਜੀ ਹਾਂ, ਕੈਰੋਂ ਪਰਿਵਾਰ ਮੁੜ ਕਾਂਗਰਸ ਦੇ ਵਿੱਚ ਐਂਟਰੀ ਕਰ ਸਕਦਾ ਹੈ। ਇਹ ਲਗਾਤਾਰ ਘਟਨਾਵਾਂ ਮਾਝੇ ਦੀ ਸਿਆਸਤ ਦੇ ਵਿੱਚ ਵਾਪਰ ਰਹੀਆਂ ਨੇ। ਇੱਕ ਫੋਟੋ ਜਿਹੜੀ ਹੈਗੀ ਹੈ ਜਨਤਕ ਹੋਈ, ਇੱਕ ਫੋਟੋ ਪ੍ਰਤਾਪ ਸਿੰਘ ਬਾਜ ਜਿਹੜੇ ਬਾਜਵਾ ਨੇ ਉਹਨਾਂ ਦੇ ਫੇਸਬੁੱਕ ਪੇਜ ਤੇ ਅਪਲੋਡ ਹੁੰਦੀ ਹੈ। ਇਸ ਤੋਂ ਬਾਅਦ ਕਿਆਸਰਾਈਆਂ ਦਾ ਦੌਰ ਉਹ ਲਗਾਤਾਰ ਗਰਮਾਇਆ ਰਿਹਾ। ਹਾਲਾਂਕਿ ਕੈਰੋਂ ਪਰਿਵਾਰ ਵੱਲੋਂ ਕੋਈ ਅਧਿਕਾਰਿਕ ਤੌਰ ਤੇ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ ਔਰ ਕੈਰੋਂ ਪਰਿਵਾਰ ਦੇ ਨਾਲ ਤਾਲੁਕਾਤ ਰੱਖਣ ਵਾਲੇ ਲੋਕ ਜਿਹੜੇ ਹੈਗੇ ਨੇ, ਜਿਹੜੇ ਲਗਾਤਾਰ ਸਮਰਥਕ ਰਹੇ ਨੇ ਕੈਰੋਂ ਪਰਿਵਾਰ ਦਾ, ਉਹ ਜ਼ਰੂਰ ਇਸ ਗੱਲ ਦਾ ਸੰਕੇਤ ਦੇ ਰਹੇ ਨੇ ਕਿ ਕਿਸੇ ਵੇਲੇ ਵੀ ਕੈਰੋਂ ਪਰਿਵਾਰ ਕਾਂਗਰਸ ਦੇ ਵਿੱਚ ਸ਼ਮੂਲੀਅਤ ਕਰ ਸਕਦਾ ਹੈ। ਇਹ ਤਸਵੀਰ ਸੀ ਇੱਕ ਵਿਆਹ ਸਮਾਗਮ ਦੀ, ਇੱਕ ਤਸਵੀਰ ਸੀ ਜਿਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਔਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੁੰਦੇ ਨੇ। ਪ੍ਰਤਾਪ ਸਿੰਘ ਬਾਜਵਾ ਜਿਵੇਂ ਇਹ ਜਿਹੜੀ ਫੋਟੋ ਹੈਗੀ ਆ, ਵਿਆਹ ਵਾਲੀ ਫੋਟੋ ਹੈਗੀ ਆ, ਇੱਕ ਸਮਾਗਮ ਵਾਲੀ ਹੈਗੀ ਆ, ਉਸ ਨੂੰ ਆਪਣੇ ਅਧਿਕਾਰਿਕ ਫੇਸਬੁੱਕ ਪੇਜ ਤੇ ਅਪਲੋਡ ਕਰਦੇ ਨੇ। ਤਾਂ ਇਸ ਤੋਂ ਬਾਅਦ ਹਰਮੰਦਰ ਸਿੰਘ ਗਿੱਲ ਜਿਹੜੇ ਹੈਗੇ ਨੇ, ਹਰਮਿੰਦਰ ਸਿੰਘ ਗਿੱਲ, ਉਹ ਅਚਾਨਕ ਜਿਹੜੇ ਹੈਗੇ ਨੇ ਫੇਸਬੁੱਕ ਪੇਜ ਤੇ ਲਾਈਵ ਹੁੰਦੇ ਨੇ ਔਰ ਮਾਝੇ ਦੀ ਸਿਆਸਤ, ਪੱਟੀ ਦੀ ਸਿਆਸਤ, ਅਜਨਾਲਾ ਦੀ ਸਿਆਸਤ ਨੂੰ ਜਿਹੜਾ ਹੈਗਾ ਉਹ ਖੇਮ ਕਰਨ ਦੀ ਸਿਆਸਤ ਨੂੰ ਜਿਹੜਾ ਹੈਗਾ ਉਹ ਲੋਕਾਂ ਦੇ ਸਾਹਮਣੇ ਰੱਖਦੇ ਨੇ। ਉਹ ਕਹਿੰਦੇ ਨੇ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਬਦਲ ਰਹੇ ਨੇ ਔਰ ਸਿੱਧੇ ਸਾਧੇ ਨਿਸ਼ਾਨੇ ਜਿਹੜੇ ਹੈਗੇ ਨੇ ਉਹ ਪ੍ਰਤਾਪ ਸਿੰਘ ਕੈਰੋਂ ਦੇ ਪਰਿਵਾਰ ਤੇ ਜਿਹੜਾ ਹੈਗਾ ਉਹ ਸਾਧੇ ਨੇ ਨਜ਼ਰ ਆਉਂਦੇ ਨੇ। ਹਾਲਾਂਕਿ ਪ੍ਰਤਾਪ ਸਿੰਘ ਕੈਰੋਂ ਦੇ ਮਾਮਲੇ 'ਚੋਂ ਕਹਿੰਦੇ ਨੇ ਸੀ ਕਿ ਪ੍ਰਤਾਪ ਸਿੰਘ ਕੈਰੋਂ ਉਹ ਲੀਡਰ ਹੈ ਜਿਨ੍ਹਾਂ ਨੇ ਕਾਂਗਰਸ ਦੇ ਬੂਟੇ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕੀਤਾ, ਚੰਡੀਗੜ੍ਹ ਉਹਨਾਂ ਨੇ ਵਸਾਇਆ ਔਰ ਇਸ ਦੇ ਨਾਲ ਵਿਧਾਨ ਸਭਾ ਉਹਨਾਂ ਨੇ ਉਸਾਰੀ, ਜਿਹੜੀ ਪੰਜਾਬ ਜਿਹੜੀ ਹਰਿਆਣਾ ਪੰਜਾਬ ਹਰਿਆਣਾ ਹਾਈ ਕੋਰਟ ਹੈਗੀ ਉਹਨਾਂ ਦੀ ਦੇਣ ਹੈਗੀ ਆ। ਬਹੁਤ ਸਾਰੇ ਕੰਮ ਜਿਹੜੇ ਹੈਗੇ ਉਹਨਾਂ ਨੇ ਗਿਣਾਏ। ਹਾਲਾਂਕਿ ਉਹਨਾਂ ਨੇ ਡੈਮ ਦਾ ਵੀ ਜ਼ਿਕਰ ਕੀਤਾ ਕਿ ਭਾਖੜਾ ਡੈਮ ਜਿਹੜੀ ਹੈਗੀ ਆ ਉਹ ਪ੍ਰਤਾਪ ਸਿੰਘ ਕੈਰੋਂ ਦੀ ਦੇਣ ਹੈਗੀ ਆ। ਪਰ ਹਾਲਾਤ ਉੱਨੀ ਸੌ ਛਿਆਨਵੇਂ ਦਾ ਜ਼ਿਕਰ ਕਰਦੇ ਨੇ ਕਿ ਜਦੋਂ ਕੈਰੋਂ ਪਰਿਵਾਰ ਉੱਨੀ ਸੌ ਛਿਆਨਵੇਂ ਦੇ ਵਿੱਚ ਕਾਂਗਰਸ ਨਾਲੋਂ ਤੋੜ ਵਿਛੋੜਾ ਕਰਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ ਨੇ ਔਰ ਇਸ ਦੇ ਦੌਰਾਨ ਉਹ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਕੈਰੋਂ ਪਰਿਵਾਰ ਦੀ ਨੇੜਲੀ ਰਿਸ਼ਤੇਦਾਰੀ ਦਾ ਵੀ ਜ਼ਿਕਰ ਕਰਦੇ ਨੇ ਕਿ ਨੇੜਲੀ ਰਿਸ਼ਤੇਦਾਰੀ ਦੇ ਚੱਲਦੇ ਕੈਰੋਂ ਪਰਿਵਾਰ ਅਕਾਲੀ ਦਲ ਦੇ ਵਿੱਚ ਸ਼ਾਮਲ ਸ਼ਾਮਲ ਹੋਇਆ ਔਰ ਮਾਝੇ ਦੇ ਵਿੱਚ ਜਿੱਥੇ ਕਾਂਗਰਸ ਬੇਹੱਦ ਮਜ਼ਬੂਤ ਸੀ ਉੱਥੇ ਸੰਨਮਾਰੀ ਕੀਤੀ ਗਈ ਸੀ ਸਿਆਸਤ ਦੇ ਲਈ ਉੱਨੀ ਸੌ ਸਤਾਨਵੇਂ ਦੇ ਵਿੱਚ ਸਰਕਾਰ ਬਣਾਉਣ ਦੇ ਲਈ। ਤਾਂ ਇਹ ਕੁਝ ਹੁਣ ਤੱਕ ਮਾਝੇ ਦੀ ਸਿਆਸਤ ਦੇ ਵਿੱਚ ਘਟਨਾ ਵਾਪਰੀ ਹੈ। ਮਈ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਵਿਰਸਾ ਸਿੰਘ ਵਲਟੋਹਾ ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਕੈਂਡੀਡੇਟ ਸੀ, ਉਸ ਸਮੇਂ ਜਿਹੜੇ ਹੈਗੇ ਨੇ ਵਿਰਸਾ ਸਿੰਘ ਵਲਟੋਹਾ ਨੇ ਸ਼ਿਕਾਇਤ ਕੀਤੀ ਸੀ ਜਿਹੜੀ ਅਨੁਸ਼ਾਸਨੀ ਕਮੇਟੀ ਸੀ ਉਹਨਾਂ ਦੇ ਕੋਲ ਬਲਵਿੰਦਰ ਸਿੰਘ ਭੂੰਦੜ ਸੀ, ਚਾਹੇ ਉਹਨਾਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਸੀ, ਸ਼ਰਨਜੀਤ ਢਿੱਲੋਂ ਸੀ, ਕਿ ਮੇਰੀ ਸੁਣਵਾਈ ਜਿਹੜੀ ਹੈਗੀ ਆ ਉਹ ਜਦੋਂ ਮੈਂ ਹਲਕਿਆਂ ਦੇ ਵਿੱਚ ਜਾਂਦਾ ਤਾਂ ਪ੍ਰਤਾਪ ਜਿਹੜੇ ਹੈਗੇ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੈਗੇ ਨੇ ਉਹ ਮੇਰੀ ਮਦਦ ਨਹੀਂ ਕਰਦੇ, ਮੈਂ ਵਿਡਰਾਅ ਕਰਾਂਗਾ ਆਪਣੇ ਆਪ ਨੂੰ ਇਸ ਇਲੈਕਸ਼ਨ ਦੇ ਵਿੱਚ ਜੇਕਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੇ ਐਕਸ਼ਨ ਨਹੀਂ ਹੁੰਦਾ। ਤਾਂ ਇਸ ਦੌਰਾਨ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਕੈਰੋਂ ਜਿਹੜੇ ਸੀਗੇ ਉਹਨਾਂ ਨੂੰ ਅਕਾਲੀ ਦਲ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ। ਔਰ ਕੈਰੋਂ ਪਰਿਵਾਰ ਦਾ ਬਾਦਲ ਪਰਿਵਾਰ ਦੇ ਨਾਲ ਕੀ ਰਿਸ਼ਤਾ ਹੈਗਾ ਸਭ ਨੂੰ ਪਤਾ ਹੈ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਸੁਖਬੀਰ ਸਿੰਘ ਬਾਦਲ ਦੇ ਜੀਜਾ ਜੀ ਨੇ ਔਰ ਉਹਨਾਂ ਦੀ ਜਿਹੜੀ ਭੈਣ ਜਿਹੜੀ ਹੈਗੀ ਆ ਉਹਨਾਂ ਦੇ ਘਰ ਜਿਹੜੀ ਹੈਗੀ ਆ ਵਿਆਹੀ ਹੋਈ ਆ। ਔਰ ਇਸੇ ਕਰਕੇ ਜਿਹੜਾ ਕਿ ਜਦੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਕੱਢਿਆ ਸੀ ਤਾਂ ਉਸ ਸਮੇਂ ਬੜਾ ਕੁਝ ਚੱਲਿਆ ਕਿ ਪਾਰਟੀ ਦੇ ਵਿੱਚ ਕੀ ਕੁਝ ਹੋ ਰਿਹਾ, ਪੰਥਕ ਘਟਨਾਵਾਂ ਦੇ ਵਿੱਚ ਕੀ ਕੁਝ ਹੋ ਰਿਹਾ, ਅਕਾਲੀ ਸਿਆਸਤ ਮਾਝੇ ਦੀ ਸਿਆਸਤ ਦੇ ਵਿੱਚ ਕੀ ਕੁਝ ਹੋ ਰਿਹਾ। ਪਰ ਇਹ ਤਸਵੀਰ ਜਿਹੜੀ ਅਸੀਂ ਤੁਹਾਨੂੰ ਸਾਹਮਣੇ ਤੁਹਾਨੂੰ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ, ਇਸ ਦੇ ਵਿੱਚ ਪ੍ਰਤਾਪ ਸਿੰਘ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਪ੍ਰਤਾਪ ਸਿੰਘ ਬਾਜਵਾ ਇੱਕ ਫਰੇਮ ਦੇ ਵਿੱਚ ਨਜ਼ਰ ਆ ਰਹੇ ਨੇ। ਇੱਕ ਵਿਆਹ ਸਮਾਗਮ ਸੀ ਉੱਥੇ ਨਜ਼ਰ ਆਉਂਦੇ ਨੇ। ਇਸ ਤੋਂ ਬਾਅਦ ਮਾਝੇ ਦੀ ਸਿਆਸਤ ਕਰਵਟ ਲੈਂਦੀ ਹੈ ਔਰ ਮਾਝੇ ਦੀ ਸਿਆਸਤ ਦੇ ਧੜੱਲੇਦਾਰ ਜਿਹੜੇ ਹੈਗੇ ਕਾਂਗਰਸ ਦੇ ਆਗੂ ਹਰਮਿੰਦਰ ਸਿੰਘ ਗਿੱਲ ਅਚਾਨਕ ਫੇਸਬੁੱਕ ਪੇਜ ਤੇ ਲਾਈਵ ਹੋ ਕੇ ਜਿਹੜੀਆਂ ਕਿਆਸ ਰਾਈਆਂ ਚੱਲ ਰਹੀਆਂ ਸੀ, ਜਿਹੜੀਆਂ ਪਰਦੇ ਦੇ ਪਿੱਛੇ ਜਿਹੜਾ ਕੁਝ ਹੋ ਰਿਹਾ ਸੀ ਉਸ ਨੂੰ ਜਨਤਕ ਕਰਦੇ ਨੇ ਕਿ ਕਿਵੇਂ ਹੁਣ ਕੈਰੋਂ ਪਰਿਵਾਰ ਕਾਂਗਰਸ ਦੇ ਵਿੱਚ ਆਉਣ ਦੇ ਲਈ ਕਾਹਲਾ ਹੋ ਚੁੱਕਿਆ। ਔਰ ਇਹ ਵੀ ਦਾਅਵਾ ਕਰਦੇ ਨੇ ਕਿ ਜਿਹੜੇ ਸਮਰਥਕ ਨੇ ਕੈਰੋਂ ਪਰਿਵਾਰ ਦੇ ਉਹ ਅਕਾਲੀ ਦਲ ਦੇ ਸਮਰਥਕਾਂ ਨਾਲ ਤਾਲਮੇਲ ਕਰ ਰਹੇ ਨੇ ਕਿ ਹੁਣ ਤੁਹਾਨੂੰ ਵੋਟਾਂ ਸਾਨੂੰ ਪਾਉਣੀਆਂ ਪੈਣਗੀਆਂ, ਕਿਉਂਕਿ ਬਹੁਤ ਜਲਦ ਕੈਰੋਂ ਪਰਿਵਾਰ ਅਕਾਲੀ ਦਲ ਛੱਡ ਕੇ ਜਿਹੜਾ ਹੈਗਾ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਵੇਗਾ। ਉੱਨੀ ਸੌ ਛਿਆਨਵੇਂ ਤੱਕ ਜਿਹੜਾ ਹੈਗਾ ਕੈਰੋਂ ਪਰਿਵਾਰ ਜਿਹੜਾ ਹੈਗਾ ਉਹ ਕਾਂਗਰਸ ਦਾ ਹਿੱਸਾ ਰਹੇ। ਪ੍ਰਤਾਪ ਸਿੰਘ ਕੈਰੋਂ ਸਭ ਤੋਂ ਹੁਣ ਤੱਕ ਦੇ ਕਾਮਯਾਬ ਮੁੱਖ ਮੰਤਰੀ ਦੇ ਤੌਰ ਤੇ ਉਹਨਾਂ ਨੂੰ ਵੇਖਿਆ ਜਾਂਦਾ ਰਿਹਾ। ਜਦੋਂ ਉਹਨਾਂ ਨੇ ਚੰਡੀਗੜ੍ਹ ਉਹਨਾਂ ਨੇ ਵਸਾਇਆ, ਪੰਜਾਬ ਵਿਧਾਨ ਸਭਾ ਉਹਨਾਂ ਨੇ ਉਸਾਰੀ, ਜਿਹੜੀ ਹੈਗੀ ਹੈ ਪੰਜਾਬ ਹਰਿਆਣਾ ਕੋਰਟ ਜਿਹੜੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਉਹਨਾਂ ਦੀ ਦੇਣ ਸੀ, ਭਾਖੜਾ ਜਿਹੜੀ ਹੈਗੀ ਆ ਉਹਨਾਂ ਦੀ ਦੇਣ ਸੀਗੀ, ਭਾਖੜਾ ਜਿਹੜਾ ਹੈਗਾ ਡੈਮ ਉਹਨਾਂ ਦੀ ਦੇਣ ਸੀਗੀ। ਇਸ ਤੋਂ ਇਲਾਵਾ ਜਿਹੜੀ ਜ਼ਮੀਨਾਂ ਦੀ ਜਿਹੜੀ ਹੈਗੀ ਆ ਉਸ ਵੇਲੇ ਜਿਹੜਾ ਹੈਗਾ ਮਰੱਬੇਬੰਦੀ ਕੀਤੀ ਗਈ ਸੀ ਉਹ ਪ੍ਰਤਾਪ ਸਿੰਘ ਜਿਹੜੀ ਹੈਗੇ ਕੈਰੋਂ ਦੀ ਦੇਣ ਸੀ। ਤਾਂ ਕੈਰੋਂ ਪਰਿਵਾਰ ਦਾ ਪੰਜਾਬ ਨੂੰ ਜਿਹੜੀ ਦੇਣ ਹੈਗੀ ਆ ਉਸ ਨੂੰ ਮਨਫੀ ਪੰਜਾਬ ਦੀ ਸਿਆਸਤ ਦੇ ਵਿੱਚੋਂ, ਪੰਜਾਬ ਦੀ ਸਿਆਸੀ ਧਰਾਤਲ ਦੇ ਵਿੱਚੋਂ ਨਹੀਂ ਕੀਤਾ ਜਾ ਸਕਦਾ। ਇਸੇ ਕਰਕੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜੇ ਚਾਰ ਵਾਰ ਦੇ ਜਿਹੜੇ ਹੈਗੇ ਨੇ ਵਿਧਾਇਕ ਰਹੇ ਔਰ ਤਿੰਨ ਵਾਰ ਉਹ ਮੰਤਰੀ ਰਹੇ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਲੋਕ ਜਿਹੜੀਆਂ ਵਿਧਾਨ ਸਭਾ ਚੋਣਾਂ ਸੀ ਉਦੋਂ ਉਮੀਦਵਾਰਾਂ ਨੂੰ ਜਿਹੜਾ ਹੈਗਾ ਐਲਾਨਣ ਦੀ ਜਿਹੜੀ ਹੈਗੀ ਆ ਕਵਾਇਦ ਸ਼ੁਰੂ ਹੋਈ ਸੀ, ਅਕਾਲੀ ਦਲ ਵੱਲੋਂ ਵੱਡੇ ਇਕੱਠ ਕਰਕੇ ਐਲਾਨ ਕੀਤੇ ਗਏ ਸੀ। ਤਾਂ ਸਭ ਤੋਂ ਪਹਿਲੀ ਰੈਲੀ ਜਿਹੜੀ ਹੈਗੀ ਆ ਉਮੀਦਵਾਰ ਨੂੰ ਐਲਾਨਣ ਦੀ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਮਾਝੇ ਦੇ ਵਿੱਚ ਹੁੰਦੀ ਆ, ਖੇਮਕਰਨ ਦੇ ਵਿੱਚ ਜਿਹੜੀ ਹੈਗੀ ਆ ਰੈਲੀ ਹੁੰਦੀ ਆ। ਔਰ ਜਿਸ ਹਲਕੇ ਤੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਚਾਹੁੰਦੇ ਸੀ ਕਿ ਉਹ ਵਿਧਾਨ ਸਭਾ ਦੀ ਚੋਣ ਲੜਨ, ਉਸ ਹਲਕੇ ਤੋਂ ਟਿਕਟ ਜਿਹੜੀ ਹੈਗੀ ਆ ਵਿਰਸਾ ਸਿੰਘ ਵਲਟੋਹਾ ਨੂੰ ਸਭ ਤੋਂ ਪਹਿਲੀ ਟਿਕਟ ਪੰਜਾਬ ਵਿਧਾਨ ਸਭਾ ਦੀ ਜਿਹੜੀ ਹੈਗੀ ਆ ਦੋ ਹਜ਼ਾਰ ਬਾਈ ਦੇ ਲਈ ਉਹ ਕੱਟੜ ਵਿਰੋਧੀ ਜਿਹੜੇ ਕੈਰੋਂ ਪਰਿਵਾਰ ਦੇ ਸੀ ਵਿਰਸਾ ਸਿੰਘ ਵਲਟੋਹਾ, ਉਹਨਾਂ ਨੂੰ ਦਿੱਤੀ ਗਈ ਸੀ। ਔਰ ਇਸ ਤੋਂ ਬਾਅਦ ਨਜ਼ਦੀਕੀਆਂ ਜਿਹੜੀਆਂ ਦੂਰੀਆਂ ਦੇ ਵਿੱਚ ਬਦਲੀਆਂ, ਪਰਿਵਾਰਕ ਵੀ ਬਦਲੀਆਂ, ਸਿਆਸੀ ਵੀ ਬਦਲੀਆਂ, ਔਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੋ ਹਜ਼ਾਰ ਚੌਵੀ ਦੇ ਆਉਂਦੇ ਆਉਂਦੇ ਅਕਾਲੀ ਦਲ ਤੋਂ ਬਾਹਰ ਕਰ ਦਿੱਤੇ ਗਏ। ਕੀ ਕੁਝ ਕਹਿੰਦੇ ਨਜ਼ਰ ਆਏ ਨੇ ਹਰਮਿੰਦਰ ਸਿੰਘ ਗਿੱਲ, ਉਹ ਤੁਹਾਨੂੰ ਸੁਣਾਉਣੇ ਆ ਔਰ ਸੁਣਨਾ ਬੜਾ ਲਾਜ਼ਮੀ ਆ। ਪਰਦੇ ਦੇ ਪਿੱਛੇ ਦੀ ਸਿਆਸਤ ਉਸ ਨੂੰ ਸੁਣਨ ਤੋਂ ਬਾਅਦ ਤੁਹਾਡੇ ਲਾਜ਼ਮੀ ਤੌਰ ਤੇ ਸਮਝ ਆਊਗੀ ਕੀ ਕੁਝ ਕਿਹਾ ਪ੍ਰਤਾਪ ਸਿੰਘ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਜਿਵੇਂ ਜਿਹੜੀ ਆ ਸਿਆਸਤ ਦੇ ਵਿੱਚ ਕਰਵਟ ਲਈ ਆ, ਤਾਂ ਹਰਮਿੰਦਰ ਸਿੰਘ ਗਿੱਲ ਕੀ ਕਹਿੰਦੇ ਨਜ਼ਰ ਆਏ, ਉਹ ਤੁਹਾਨੂੰ ਸੁਣਾ ਦਈਏ ਇੱਕ ਵਾਰ।
ਮੈਂ ਤੁਹਾਡੇ ਨਾਲ ਕੋਈ ਜੇ ਜ਼ਰੂਰੀ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਹਾਂ, ਕਿਉਂਕਿ ਰਾਜਨੀਤਿਕ ਘਟਨਾਕ੍ਰਮ ਔਰ ਖਾਸ ਕਰਕੇ ਪੱਟੀ ਵਿਧਾਨ ਸਭਾ ਹਲਕੇ ਵਿੱਚ ਜੋ ਕੁਝ ਬੀਤਦਾ ਹੈ, ਮੇਰਾ ਫਰਜ਼ ਬਣਦਾ ਕਿ ਨਿੱਕੀ ਨਿੱਕੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਪਿਛਲੇ ਕਈ ਦਿਨਾਂ ਤੋਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ, ਜਿਹੜੇ ਸਾਬਕਾ ਕੈਬਨਿਟ ਮੰਤਰੀ ਨੇ ਪੰਜਾਬ ਦੇ ਔਰ ਅਕਾਲੀ ਦਲ ਦੇ ਵਿੱਚ ਵੀਹ ਸਾਲ ਉਹ ਪੱਟੀ ਹਲਕੇ ਦੀ ਨੁਮਾਇੰਦਗੀ ਕਰਦੇ ਰਹੇ, ਅੱਜ ਕੱਲ੍ਹ ਬੜੇ ਡਾਵਾਂਡੋਲ ਨੇ, ਕਿਉਂਕਿ ਉਹਨਾਂ ਦੀ ਪਿਤਰੀ ਪਾਰਟੀ, ਉਹਨਾਂ ਦੇ ਅਕਾਲੀ ਦਲ ਨੇ, ਉਹਨਾਂ ਦੇ ਰਿਸ਼ਤੇਦਾਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਵਿੱਚੋਂ ਬਾਹਰ ਕੱਢਤਾ ਤੇ ਉਹ ਪਰੇਸ਼ਾਨ ਨੇ ਵੀ ਹੁਣ ਜਾਵਾਂ ਤੇ ਜਾਵਾਂ ਕਿੱਧਰ ਨੂੰ। ਨਾ ਤਾਂ ਇਲਾਕੇ ਵਿੱਚ ਪਕੜ ਰਹੀ, ਨਾ ਲੋਕਾਂ ਨਾਲ ਰਾਬਤਾ ਰਿਹਾ, ਨਾ ਲੋਕਾਂ ਦੇ ਦੁੱਖ ਸੁੱਖ ਵਿੱਚ ਆਏ। ਹੁਣ ਜਦੋਂ ਕਿ ਹਾਲਾਤ ਬਣੇ ਨੇ, ਕਦੇ ਤੇ ਤਿਰੰਗਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਆ ਵੀ ਯਾਰ ਅੱਜ ਸਰਦਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਵੋਟਾਂ ਪੈਣੀਆਂ, ਚਲੋ ਆਪਾਂ ਉਧਰ ਭੱਜ ਕੇ ਤੁਰ ਪਈਏ, ਗੱਲ ਬਣ ਜਾਏਗੀ। ਉਹ ਐਪੀਸੋਡ ਖਤਮ ਹੋ ਗਿਆ ਤੇ ਹੁਣ ਉਹਨਾਂ ਨੇ ਵੇਖ ਲਿਆ ਹੈ ਕਿ ਅਕਾਲੀ ਦਲ ਦੀ ਗੱਲ ਕੋਈ ਨਹੀਂ ਰਹੀ ਤੇ ਚਲੋ ਭੱਜ ਕੇ ਕਾਂਗਰਸ ਵੱਲ ਚੱਲ ਜਾਈਏ। ਔਰ ਮੇਰੇ ਬਹੁਤ ਸਾਰੇ ਇਹਨਾਂ ਦੇ ਜਿਹੜੇ ਸਮਰਥਕ ਨੇ ਜਾਂ ਜਿਹੜੇ ਇਹਨਾਂ ਦੇ ਚਾਹਣ ਵਾਲੇ ਨੇ, ਉਹ ਸਾਡੇ ਕਾਂਗਰਸ ਦੇ ਸਮਰਥਕਾਂ ਨਾਲ ਗੱਲਬਾਤ ਕਰਦਿਆਂ ਕਹਿੰਦੇ ਕਿ ਆਦੇਸ਼ ਪ੍ਰਤਾਪ ਜੀ ਬਸ ਹੁਣ ਕਾਂਗਰਸ ਵਿੱਚ ਆ ਜਾਣੇ। ਬਾਈ ਜੀ ਥੋੜੇ ਦਿਨਾਂ ਦੀ ਗੱਲ ਆ, ਉਹਨਾਂ ਨੇ ਕਾਂਗਰਸ ਜੁਆਇਨ ਕਰ ਲੈਣੀ, ਉਹਨਾਂ ਨੇ ਪੱਟੀ ਦੇ ਵਿੱਚ ਹਲਕਾ ਇੰਚਾਰਜ ਲੱਗ ਜਾਣਾ, ਉਹਨਾਂ ਨੇ ਪੱਟੀ ਇਲੈਕਸ਼ਨ ਤੋਂ ਹਲਕੇ ਤੋਂ ਇਲੈਕਸ਼ਨ ਲੜਨੀ, ਤੁਸੀਂ ਸਾਨੂੰ ਵੋਟਾਂ ਪਾਉਣੀਆਂ। ਯਾਰ ਕਮਾਲ ਦੀ ਗੱਲ ਹੈ ਯਾਰ, ਤੁਹਾਨੂੰ ਉਹ ਚੇਤਾ ਭੁੱਲ ਗਿਆ ਜਦੋਂ ਉੱਨੀ ਸੌ ਛਿਆਨਵੇਂ ਦੇ ਵਿੱਚ ਤੁਸੀਂ ਕਾਂਗਰਸ ਪਾਰਟੀ ਨੂੰ ਧੱਕਾ ਦੇ ਕੇ ਗਏ ਸੀ? ਉਹ ਚੇਤਾ ਭੁੱਲ ਗਿਆ ਜਦੋਂ ਕਾਂਗਰਸ ਪਾਰਟੀ ਦਾ ਸਾਰਾ ਖੋਰਾ ਲਾ ਕੇ ਪੱਟੀ ਵਿੱਚ ਕਾਂਗਰਸ ਨੂੰ ਖਤਮ ਕਰਕੇ ਤੁਸੀਂ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਸੀ? ਜਦੋਂ ਤੁਹਾਡੇ ਰਿਸ਼ਤੇਦਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਪੰਜਾਬ ਦੇ ਵਿੱਚ ਵੇਖਿਆ ਕਿ ਮੈਂ ਯਾਰ ਜਿੰਨੇ ਵੀ ਅਕਾਲੀ ਦਲ ਦੇ ਗੜ੍ਹ ਇਲਾਕੇ ਨੇ ਉੱਥੇ ਮੈਂ ਕੋਈ ਨਾ ਕੋਈ ਆਪਣਾ ਰਿਸ਼ਤੇਦਾਰ ਖਿਲਾਰਨਾ, ਉਹਨਾਂ ਰਿਸ਼ਤੇਦਾਰਾਂ ਦੇ ਵਿੱਚੋਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜੀ ਨੂੰ ਪੱਟੀ ਹਲਕਾ ਚੁਣਿਆ ਗਿਆ, ਇੱਥੋਂ ਖਿਲਾਰਿਆ ਗਿਆ।